ਖੁੱਡੀਆਂ ਸਾਹਿਬ, ਅੱਜ ਸੀਐਮ ਭਗਵੰਤ ਸਿੰਘ ਮਾਨ ਮਾਲਵਾ ਨਹਿਰ ਦੀ ਸ਼ੁਰੂਆਤ ਕਰਨ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। Punjab ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਵੀਹ ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਟ- ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ, ਅ, ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ। ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਜਿਹੜੀ ਇੱਧਰਲੇ ਪਾਸੇ ਜਿਹੜੇ ਦੋ ਲੱਖ ਏਕੜ ਖੱਬੇ ਪਾਸੇ ਜਿੱਥੋਂ ਨਹਿਰਾਂ ਚੱਲਦੀਆਂ, ਹਰੀਕੇ ਪੱਤਨ ਤੋਂ ਫਿਰੋਜ਼ਪੁਰ, ਫਰੀਦਕੋਟ ਤੇ ਮੁਕਤਸਰ ਜ਼ਿਲ੍ਹਾ ਸਭ, ਇਹਦੇ ਸਾਰੇ ਉਹਨਾਂ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋਣੀ ਹੈ। ਸਰਦਾਰ ਭਗਵੰਤ ਸਿੰਘ ਮਾਨ ਅੱਜ ਆਏ ਹੈ ਜਾਇਜ਼ਾ ਲੈਣ ਔਰ ਤਿਆਰੀ ਹੈ, ਜਲਦੀ ਇਸ ਨਹਿਰ ਦੀ ਉਸਾਰੀ ਸ਼ੁਰੂ ਹੋ ਜੂ। ਬਹੁਤ ਵੱਡਾ ਫਾਇਦਾ ਇਹ ਸਾਰੇ ਅਹ, ਬਹੁਤ ਇਲਾਕਿਆਂ ਨੂੰ ਹੋਣਾ।
ਖੁੱਡੀਆਂ ਸਾਹਿਬ, ਜੇ ਗੱਲ ਕਰੀਏ, ਕਈ ਕਿਸਾਨ ਇਹਦੀ ਵਿਰੋਧਤਾ ਵੀ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਦੇ ਦਾ ਇਹ ਬਹੁਤੇ ਦਾ ਲੋਕਾਂ ਨੂੰ ਇਹਦਾ ਫਾਇਦਾ ਹੋਣਾ। ਕੁਝ ਲੋਕ ਇਸ ਦੀ ਗੱਲ ਤੇ ਵੈਸੇ ਹੀ ਰਾਜਨੀਤੀ ਕਰ ਲੈਂਦੇ ਆ। ਕਦੇ ਪਾਣੀ ਦਾ ਨੁਕਸਾਨ ਨਹੀਂ ਹੋਇਆ ਜ਼ਿਮੀਂਦਾਰ ਨੂੰ, ਕਿਉਂ ਕਰ ਰਹੇ ਆ ਮੈਨੂੰ ਤਾਂ ਨਹੀਂ ਪਤਾ।
ਇਹ ਸੀ ਖੇਤੀਬਾੜੀ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਕਿਹਾ ਕਿ ਮਾਲਵਾ ਨਹਿਰ ਜਿਹੜੀ ਹੈ ਉਹ ਕਿਸਾਨਾਂ ਲਈ ਜਿਹੜੀ ਹੈ ਫਾਇਦੇਮੰਦ ਜਿਹੜੀ ਸਿੱਧ ਹੋਵੇਗੀ। ਅ, ਖੁੱਡੀਆਂ ਸਾਹਿਬ, ਅੱਜ ਸੀਐਮ ਭਗਵੰਤ ਸਿੰਘ ਮਾਨ ਮਾਲਵਾ ਨਹਿਰ ਦੀ ਸ਼ੁਰੂਆਤ ਕਰਨ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਜਿਹੜੀ ਇੱਧਰਲੇ ਪਾਸੇ ਜਿਹੜੇ ਦੋ ਲੱਖ ਏਕੜ ਖੱਬੇ ਪਾਸੇ ਜਿੱਥੋਂ ਨਹਿਰਾਂ ਚੱਲਦੀਆਂ, ਹਰੀਕੇ ਪੱਤਨ ਤੋਂ ਫਿਰੋਜ਼ਪੁਰ, ਫਰੀਦਕੋਟ ਤੇ ਮੁਕਤਸਰ ਜ਼ਿਲ੍ਹਾ ਸਭ, ਇਹਦੇ ਸਾਰੇ ਉਹਨਾਂ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋਣੀ ਹੈ। ਸਰਦਾਰ ਭਗਵੰਤ ਸਿੰਘ ਮਾਨ ਅੱਜ ਆਏ ਹੈ ਜਾਇਜ਼ਾ ਲੈਣ ਔਰ ਤਿਆਰੀ ਹੈ, ਜਲਦੀ ਇਸ ਨਹਿਰ ਦੀ ਉਸਾਰੀ ਸ਼ੁਰੂ ਹੋ ਜੂ। ਬਹੁਤ ਵੱਡਾ ਫਾਇਦਾ ਇਹ ਸਾਰੇ ਬਹੁਤ ਇਲਾਕਿਆਂ ਨੂੰ।
ਖੁੱਡੀਆਂ ਸਾਹਿਬ, ਜੇ ਗੱਲ ਕਰੀਏ, ਕਈ ਕਿਸਾਨ ਇਹਦੀ ਵਿਰੋਧਤਾ ਵੀ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹਦੇ ਦਾ ਇਹ ਬਹੁਤੇ ਲੋਕਾਂ ਨੂੰ ਇਹਦਾ ਫਾਇਦਾ ਹੋਣਾ। ਕੁਝ ਲੋਕ ਇਸ ਦੀ ਗੱਲ ਤੇ ਵੈਸੇ ਹੀ ਰਾਜਨੀਤੀ ਕਰ ਲੈਂਦੇ ਆ। ਕਦੇ ਪਾਣੀ ਦਾ ਨੁਕਸਾਨ ਨਹੀਂ ਹੋਇਆ ਜ਼ਿਮੀਂਦਾਰ ਨੂੰ, ਕਿਉਂ ਕਰ ਰਹੇ ਆ ਮੈਨੂੰ ਤਾਂ ਨਹੀਂ ਪਤਾ।
ਇਹ ਸੀ ਖੇਤੀਬਾੜੀ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਕਿਹਾ ਕਿ ਮਾਲਵਾ ਨਹਿਰ ਜਿਹੜੀ ਹੈ ਉਹ ਕਿਸਾਨਾਂ ਲਈ ਜਿਹੜੀ ਹੈ ਫਾਇਦੇਮੰਦ ਜਿਹੜੀ ਸਿੱਧ ਹੋਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ।
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।